ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਾਸਾਂ ਆਗਾਸ, ਪਾਤਾਲਾਂ ਪਾਤਾਲ। ਪਾਤਾਲਾਂ ਦੇ ਉੱਤੇ ਹੋਰ ਪਾਤਾਲ ਹਨ, ਆਕਾਸ਼ਾਂ ਦੇ ਉੱਤੇ ਹੋਰ ਆਕਾਸ਼ ਹਨ। ਸਾਧ ਸੰਗਤ ਜੀ, ਆਪਣੇ ਗੁਰੂ ਸਾਹਿਬਾਨਾਂ ਨੇ ਦੱਸਿਆ ਹੈ, ਆਪਣੀ ਧਰਤੀ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸੈਂਕੜੇ ਹਜ਼ਾਰਾਂ ਧਰਤੀਆਂ ਹਨ, ਹਜ਼ਾਰਾਂ ਕਰੋੜਾਂ ਹੀ ਸੂਰਜ ਹਨ, ਜਿਨ੍ਹਾਂ ਦੀ ਗਿਣਤੀ ਵੀ ਨਹੀਂ ਹੋ ਸਕਦੀ। ਕੁਝ ਇਹੋ ਜਿਹੀਆਂ ਧਰਤੀਆਂ ਹਨ ਜਿਨ੍ਹਾਂ ਉੱਤੇ ਪਾਣੀ ਦਾ ਨਾਮੋ ਨਿਸ਼ਾਨ ਵੀ ਨਹੀਂ। ਕੁਝ ਇਹੋ ਜਿਹੀਆਂ ਧਰਤੀਆਂ ਹਨ ਜਿਨ੍ਹਾਂ 'ਤੇ ਪਾਣੀ ਹੀ ਪਾਣੀ ਹੈ। ਕੁਝ ਇਹੋ ਜਿਹੀਆਂ ਧਰਤੀਆਂ ਹਨ ਜਿਨ੍ਹਾਂ 'ਤੇ ਹੀਰਿਆਂ ਦੀ ਵਰਖਾ ਵੀ ਹੁੰਦੀ ਹੈ। ਕੁਝ ਇਹੋ ਜਿਹੀਆਂ ਧਰਤੀਆਂ ਹਨ ਜਿਨ੍ਹਾਂ 'ਤੇ ਆਪਣੀ ਧਰਤੀ ਨਾਲੋਂ ਵੀ ਵਧੀਆ ਵਾਯੂਮੰਡਲ ਹੈ। ਉੱਥੋਂ ਦੇ ਪੇੜ ਪੌਦੇ ਆਪਣੀ ਧਰਤੀ ਤੋਂ ਵੀ ਵਧੀਆ ਹਨ, ਪਰ ਉੱਥੇ ਪਹੁੰਚਣ ਦੇ ਲਈ ਕਈ ਸਾਲ ਲੱਗ ਜਾਂਦੇ ਹਨ। ਆਪਣੀ ਧਰਤੀ ਬ੍ਰਹਿਮੰਡ ਵਿੱਚ ਇਹੋ ਜਿਹੀ ਲੱਗਦੀ ਹੈ ਜਿਵੇਂ ਇੱਕ ਰੇਤ ਦਾ ਕਣ ਹੋਵੇ। ਆਪਣੇ ਬ੍ਰਹਿਮੰਡ ਵਿੱਚ ਬਨਸਪਤੀ ਗ੍ਰਹਿ ਦਾ ਚੰਦਰਮਾ, ਜਿਸ ਦਾ ਨਾਂ ਟਾਈਟਨ ਹੈ, ਵਿਗਿਆਨੀਆਂ ਦਾ ਦਾਅਵਾ ਹੈ ਕਿ ਉਸ ਦੇ ਉੱਪਰ ਵੀ ਪਾਣੀ ਦੇ ਸਾਗਰ ਮੌਜੂਦ ਹਨ। ਮਾਲਕ ਚਾਹਵੇ ਤਾਂ ਕਿਤੇ ਵੀ ਜੀਵ ਜੰਤੂ ਪੈਦਾ ਕਰ ਸਕਦਾ ਹੈ। ਇਹ ਗੱਲ ਹੁਣ ਵਿਗਿਆਨਿਕ ਵੀ ਮੰਨਦੇ ਹਨ ਕਿ ਬ੍ਰਹਿਮੰਡ ਦੇ ਵਿੱਚ ਇਹੋ ਜਿਹੇ ਰਸਾਇਣ, ਇਹੋ ਜਿਹੇ ਅੰਸ਼ ਪਾਏ ਗਏ ਹਨ ਕਿ ਕਿਤੇ ਵੀ ਜੀਵ ਜੰਤੂ ਪੈਦਾ ਹੋ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।